ਹਾਂਜੀ ਸਰ, ਕੀ ਨਾਮ ਆਪਣਾ?
ਅਸ਼ੋਕ ਕੁਮਾਰ।
ਕਿਹੜਾ ਇਲਾਕਾ ਹੈ?
ਗਲੀ ਲਾਲਾ ਵਾਲੀ, ਕਟਰਾ ਆਲੂਵਾਲੀਆ।
ਤੇ ਹੋਇਆ ਕੀ ਆ?
ਆਹ ਸਾਹਮਣੇ ਬਿਲਡਿੰਗ ਸੀ ਜੀ ਪੁਰਾਣੀ ਇੱਕ ਸੇਠਾਂ ਦੀ, ਜਿਹੜੇ ਆਪ ਦਿੱਲੀ ਚਲੇ ਗਏ, ਉਹਨਾਂ ਨੇ ਬਿਲਡਿੰਗ ਢਵਾਈ ਸੀ। ਤੇ ਬਾਕੀ ਦੇ ਹਿੱਸਾ ਰਹਿ ਗਿਆ ਬਾਹਰ ਦੇ ਉੱਪਰ ਮਲਬਾ ਕਾਫੀ ਪਿਆ ਸੀ, ਚੁਕਾਉਂਦੇ ਨਹੀਂ ਪਏ ਸੀ, ਸਾਲ ਹੋ ਗਿਆ ਵਾ। ਅਸੀਂ ਹੁਣ ਬੜੇ ਫੋਨ, ਚੁਕਾਓ, ਚੁਕਾਓ, ਮਲਬਾ ਨਹੀਂ ਚੁੱਕਦੇ ਪਏ ਸੀ ਕੋਈ, ਠੇਕੇਦਾਰ ਵੀ ਆ ਗਿਆ ਵਾ। ਤੇ ਉਹ ਬਿਲਡਿੰਗ ਅੱਜ ਬੜਾ ਕਿਹਾ ਸੇਠ ਜੀ ਚੁਕਾਓ ਮਲਬੇ ਨੂੰ, ਅੱਜ ਬਿਲਡਿੰਗ ਡਿੱਗ ਪਈ ਥੱਲੇ, ਉਹ ਦਰਖਤ ਸਮੇਤ ਹੀ ਥੱਲੇ। ਰਾਹ ਜਾਂਦੇ ਲੋਕ ਬਚ ਗਏ ਆ, ਬੜੀ ਮੁਸ਼ਕਲ ਬਚਾਇਆ। ਸੇਠਾਂ ਨੂੰ ਫੋਨ ਕਰੋ, ਗਾਲਾਂ ਕੱਢਦੇ ਸੀ, ਅੱਗੋਂ ਬਦਤਮੀਜ਼ੀ ਨਾਲ ਬੋਲਦੇ ਸੀ। ਤੇ ਕਾਰਪੋਰੇਸ਼ਨ ਦਫ਼ਤਰ ਮੈਂ ਕੰਪਲੇਂਟ ਕੀਤੀ ਸੀ, ਉਹਨਾਂ ਦਾ ਬੰਦਾ ਵੇਖ ਕੇ ਚਲਾ ਗਿਆ, ਕੀਤਾ ਕਾਰਵਾਈ ਕਿਸੇ ਨੇ ਨਹੀਂ ਪਾਈ। ਅੱਜ ਡਿੱਗ ਪਈ, ਅੱਜ ਰਾਹਗੀਰ ਬਚ ਗਏ। ਇਹ ਰਸਤਾ ਲੋਕਾਂ ਨੂੰ ਦਰਬਾਰ ਸਾਹਿਬ ਜਾਣ ਵਾਸਤੇ ਸ਼ਾਰਟਕਟ ਰਸਤਾ ਸੀ, ਪੈਦਲ ਯਾਤਰੂ ਉੱਥੇ ਬਹੁਤ ਲੰਘਦਾ ਸਾਰੀ ਦਿਹਾੜੀ, ਸਾਰਾ ਦਿਨ 24 ਘੰਟੇ ਸੜਕ ਚੱਲਦੀ ਹੈ।
ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਬਚਾਅ ਹੋ ਗਿਆ ਬਹੁਤ ਜ਼ਿਆਦਾ। ਮੇਰਾ ਬਿਲਕੁਲ ਸਾਹਮਣੇ ਮਕਾਨ ਹੈ ਸਾਡਾ। ਅੱਛਾ। ਮੇਰੇ ਬੱਚੇ ਥੋੜ੍ਹੇ ਜਿਹੇ ਉਤਰੇ ਥੱਲੇ ਤੇ ਥੋੜ੍ਹਾ ਅੱਗੇ ਨਿਕਲੇ, ਨਾਲ ਹੀ ਮਤਲਬ ਬਿਲਡਿੰਗ ਡਿੱਗ ਪਈ ਹੈ। ਰਸਤਾ ਸਾਡਾ ਬੰਦ ਹੈ, ਹੁਣ ਪਤਾ ਨਹੀਂ ਰਸਤਾ ਕਦੋਂ ਖੁੱਲਣਾ।
ਤੇ ਮਾਲਕ ਆਪ ਕਿਉਂ ਨਹੀਂ ਆ ਰਿਹਾ?
ਮਾਲਕਾਂ ਨੂੰ ਫੋਨ ਕੀਤੇ, ਉਹ ਕਹਿੰਦੇ ਸਾਨੂੰ ਨਹੀਂ ਪਤਾ ਜੀ, ਤੁਸੀਂ ਜਾਣੋ, ਤੁਹਾਡਾ ਕੰਮ ਜਾਣੇ। ਅੱਛਾ। ਉਹ ਕੋਈ ਕਾਰਵਾਈ ਨਹੀਂ ਕਰਨ ਦੇ, ਕੁਛ ਨਹੀਂ ਕਰਨ ਦੇ। ਉਹਨਾਂ ਨੂੰ ਬੜੀਆਂ ਫੋਟੋਆਂ ਭੇਜੀਆਂ, ਉਹਨਾਂ ਬੜਾ ਭੇਜਿਆ, ਕੋਲੇ ਵਿੱਚ ਨਸ਼ਈ ਅਮਲੀ ਆ ਕੇ ਟੀਕੇ ਲਾਉਂਦੇ, ਮੈਂ ਕਈ ਕੁਛ ਫੋਟੋਆਂ ਭੇਜੀਆਂ, ਸੱਪ ਫਿਰਦੇ ਆ, ਪਰ ਸੇਠ ਕਹਿੰਦਾ ਮੈਂ ਕੀ ਕਰਾਂ।
ਕੀ ਕਾਰਨ ਸਮਝਦੇ ਹੋ, ਬਾਰਿਸ਼ ਦੇ ਕਰਕੇ ਜਿਹੜਾ ਹੋ ਸਕਦਾ ਡਿੱਗਿਆ ਹੋਵੇ?
ਇਹ ਵੈਸੇ ਡਿੱਗਣ ਵਾਲਾ ਸੀ ਤੇ ਬਾਰਿਸ਼ ਕਰਕੇ ਵੈਸੇ ਡਿੱਗ ਪੈਣਾ ਸੀ।
ਕੰਸਟਰਕਸ਼ਨ ਦੀ
ਤੋਂ ਪੁਰਾਣੀ ਬਿਲਡਿੰਗ ਵਾਲੇ ਡਿੱਗਣਾ ਡਿੱਗਣਾ ਸੀ। ਮੈਂ ਫਿਰ ਹੀ ਫੋਨ ਕੀਤਾ, ਉਹਨਾਂ ਕੋਈ ਪਰਵਾਹ ਨਹੀਂ ਕੀਤੀ ਉਹਨਾਂ ਨੇ। ਫਾਇਰ ਬ੍ਰਿਗੇਡ ਵਾਲੇ ਵੀ ਆਏ ਆ, ਦੇਖੋ ਹੁਣ ਕੀ ਕਰਦੇ। ਤੁਸੀਂ ਕੋਈ ਕਾਰਵਾਈ ਪਾਓ ਇਹਨਾਂ ਤੇ, ਤੁਸੀਂ ਇਹਨਾਂ ਸੇਠਾਂ ਦਾ ਨੰਬਰ ਮੇਰੇ ਕੋਲ ਲਵੋ, ਤੁਸੀਂ ਕਾਰਵਾਈ ਆਪਣੇ ਤਰੀਕੇ ਨਾਲ ਪਾਓ ਇਹਨਾਂ ਦੀ।
ਤੇ ਕੀ ਗੱਲ ਹੋਈ, ਥੋੜਾ ਦੱਸੋ।
ਪੁਰਾਣੀ ਬਿਲਡਿੰਗ ਸੀ ਜੀ, ਉਹਨੂੰ ਢਾਂਦੇ ਪਏ ਸੀ, ਅੱਧ ਵਿੱਚ ਘਰ ਛੱਡ ਕੇ ਚਲੇ ਗਏ ਆ। ਮਾਲਕਾਂ ਨੂੰ ਬੜਾ ਵਾਰੀ ਕੰਪਲੇਂਟ ਕੀਤੀ ਹੈ ਕਿ ਛੱਡ ਕੇ ਚਲੇ ਗਏ, ਡਿੱਗ ਪੈਣੀ ਹੈ। ਅੱਜ ਉਹੀ ਹੈ ਤੁਹਾਡੇ ਸਾਹਮਣੇ।
ਸਰ, ਜੋ ਕੰਸਟਰਕਸ਼ਨ ਕਰ ਰਿਹਾ ਸੀ, ਕੀ ਉਹਦਾ ਠੇਕੇਦਾਰ ਆਇਆ ਹੋਇਆ ਇਸ ਟਾਈਮ?
ਹਾਂਜੀ।
ਢਾਣ ਵਾਲੇ ਸੀ।
ਢਾਣ ਵਾਲੇ ਸੀ। ਬਿਲਡਿੰਗ ਜਿਹੜਾ ਮਲਬਾ ਹਾਂਜੀ, ਹਾਂਜੀ, ਇਹ ਇੱਧਰ ਆਏ ਖੜੇ ਜੀ, ਸਾਗਰ ਜੀ ਗਏ।
ਉਹਦਾ ਠੇਕੇਦਾਰ ਤੇ ਕੋਈ ਨਾ ਕੋਈ
ਸਾਗਰ।
ਉਹਨਾਂ ਨਾਲ ਤੁਸੀਂ ਗੱਲ ਕੀਤੀ ਤੇ ਉਹ ਕੀ ਕਹਿੰਦੇ ਪਏ ਆ?
ਇੱਥੇ ਖਲੋਤੇ, ਦੱਸੋ ਕਿ ਹਜੇ ਉਹ ਚਲੇ ਗਏ ਉੱਧਰ ਵੇਖ ਕੇ।
ਤੁਹਾਨੂੰ ਕੀ ਕਹਿੰਦੇ ਪਏ ਸੀ?
ਕਹਿੰਦੇ ਸਵੇਰੇ ਦੇਖਾਂਗੇ ਜੀ, ਕਰਾਂਗੇ।
ਅੱਛਾ।
ਉਹਨਾਂ ਨੇ ਮਕਾਨ ਢਾਹ ਕੇ ਜਿਹੜਾ ਉੱਪਰ ਸਤੀਰੀਆਂ ਲੱਕੜ ਲਾ ਕੇ, ਲੋਹਾ ਲਾ ਕੇ ਲੈ ਗਏ ਆ। ਮੈਂ ਕਿਹਾ ਬਾਕੀ ਮਲਬਾ ਚੁੱਕ, ਕਹਿੰਦੇ ਸਾਲ ਹੋ ਗਿਆ ਅਸੀਂ ਨਹੀਂ ਚੁੱਕਣਾ, ਸਾਡਾ ਕੋਈ ਕੰਮ ਨਹੀਂ। ਅੱਜ ਡਿੱਗੀ ਥੱਲੇ, ਮਾਲ ਸਾਰਾ ਲਾਹ ਕੇ ਲੈ ਗਿਆ। ਅੱਜ ਕੰਪਲੇਂਟ ਕੀਤੀ, ਸੇਠਾਂ ਨੂੰ ਫੋਨ ਕੀਤਾ, ਕੋਈ ਗਵਰਨਮੈਂਟ, ਹੁਣ ਠੇਕੇਦਾਰ ਆ ਗਿਆ, ਕਹਿੰਦਾ ਮੈਂ ਸਵੇਰੇ ਸਫਾਈ ਕਰਾਵਾਂਗਾ।
ਚਲੋ, ਇਹ ਆਪਾਂ ਕਹਿ
ਨਾਲ ਦੀ ਬਿਲਡਿੰਗ ਵੀ ਡਿੱਗ ਪਈ ਨਾਲ ਥੱਲੇ, ਇਹਦੇ ਛੱਤ ਡਿੱਗ ਪਈ ਥੱਲੇ।
ਦੋ ਮਤਲਬ ਡਿੱਗ ਗਏ ਨੇ।
ਹਾਂ।
ਫਿਰ ਆਪਾਂ ਰੱਬ ਦਾ ਸ਼ੁਕਰ ਕਰ ਸਕਦੇ ਹਾਂ ਕਿ ਕਿਸੇ ਨੂੰ ਸੱਟ ਨਹੀਂ ਲੱਗੀ।
ਬਚਾ ਰਿਹਾ, ਬਚਾ ਬਚਾ।
ਰਿਹਾ। ਸਰ, ਕੀ ਨਾਮ ਆਪਣਾ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ, ਵਲੰਟੀਅਰ ਆਫ ਸੇਵਾ ਸੋਸਾਇਟੀ ਫਾਇਰ ਬ੍ਰਿਗੇਡ ਢਾਬ ਬਸਤੀ ਰਾਮ। ਸਾਨੂੰ 7:30 ਵਜੇ ਇਤਲਾਹ ਮਿਲੀ ਹੈ ਕਿ ਕਟਰਾ ਆਲੂਵਾਲੀਆ ਲਾਲਾ ਵਾਲੀ ਗਲੀ ਦੇ ਵਿੱਚ ਇੱਕ ਬਿਲਡਿੰਗ ਡਿੱਗੀ ਹੈ। ਜਦੋਂ ਆ ਕੇ ਮੌਕੇ ਤੇ ਦੇਖਿਆ ਤੇ ਬਿਲਡਿੰਗ ਸਾਰੀ ਹੀ ਢਾਹ ਢੇਰੀ ਹੋ ਚੁੱਕੀ ਹੈ। ਜਦੋਂ ਇਹ ਸ਼ੁਕਰ ਹੈ ਕਿ ਪ੍ਰਮਾਤਮਾ ਦਾ ਕਿ ਕੋਈ ਬੰਦਾ ਨਹੀਂ ਨੀਚੇ ਆਇਆ। ਇਹ ਰਸਤਾ ਸਿੱਧਾ ਹੀ ਦਰਬਾਰ ਸਾਹਿਬ ਨੂੰ ਜਾਂਦਾ ਹੈ। ਜੇ ਕੋਈ ਰਸਤੇ ਵਿੱਚੋਂ ਲੰਘਦਾ ਹੋਇਆ ਕਿਤੇ ਨੀਚੇ ਆ ਜਾਂਦਾ ਤੇ ਵੱਡੀ ਕੋਈ ਵੀ ਆਪਦਾ ਆ ਸਕਦੀ ਸੀ। ਇਹ ਵਾਹਿਗੁਰੂ ਦਾ ਸ਼ੁਕਰ ਹੈ ਕਿ ਸਾਡੇ ਬਚਾਅ ਹੋ ਗਿਆ ਕਿ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ।
ਹਾਂਜੀ।